ਮੁੱਲਾਂਪੁਰ ਦੇ ਵਿੱਚ ਇੱਕ ਨੌਜਵਾਨ ਨੇ ਇੱਟ ਮਾਰ ਤੋੜ ਦਿੱਤੇ ਗੱਡੀਆਂ ਦੇ ਸ਼ੀਸ਼ੇ। ਲੋਕਾਂ ਨੇ ਵੀਡੀਓ ਬਣਾ ਸੱਦ ਲਿੱਤਾ ਪੁਲਿਸ ਨੂੰ। ਗੱਡੀਆਂ ਦੇ ਸ਼ੀਸ਼ੇ ਭੰਨਦੇ ਹੋਏ ਲੋਕਾਂ ਨੇ ਬਣਾ ਲਿੱਤੀ ਇਸ ਦੀ ਵੀਡੀਓ। ਮੁੱਲਾਂਪੁਰ ਦੇ ਵਿੱਚ ਇੱਕ ਸਰਫਿਰੇ ਵੱਲੋਂ ਕਈ ਗੱਡੀਆਂ ਦੇ ਸ਼ੀਸ਼ੇ ਵੀ ਭੰਨੇ ਗਏ ਨੇ, ਜਿਸ ਨੂੰ ਲੈ ਕੇ ਹੁਣ ਲੋਕਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਅਤੇ ਫੋਨ ਕਰਕੇ ਲੋਕਾਂ ਨੇ ਮੌਕੇ ਤੇ ਪੁਲਿਸ ਨੂੰ ਵੀ ਸੱਦਿਆ ਹੈ। ਅਤੇ ਤੁਹਾਨੂੰ ਸੀਸੀਟੀਵੀ ਫੁਟੇਜ ਵੀ ਦਿਖਾ ਰਹੇ ਹਾਂ, ਜਿਸ ਦੇ ਵਿੱਚ ਲੋਕਾਂ ਵੱਲੋਂ ਵੀ ਇਹ ਵੀਡੀਓ ਬਣਾਈ ਗਈ ਹੈ ਕਿ ਇੱਕ ਵਿਅਕਤੀ ਜੋ ਕਿ ਪੱਥਰ ਦੇ ਨਾਲ ਮਰਸੀਡੀਜ਼ ਅਤੇ ਹੋਰ ਕਈ ਗੱਡੀਆਂ ਦੇ ਸ਼ੀਸ਼ੇ ਭੰਨ ਰਿਹਾ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਵਸਨੀਕਾਂ ਦਾ ਅਤੇ ਕੀ ਕਹਿਣਾ ਹੈ ਪੁਲਿਸ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਹੁਰੇਰਾ ਜੀ।
ਕਿਹੜਾ ਪਿੰਡ ਹੈ ਜੀ?
ਸਿਸਵਾਂ ਜੀ।
ਅੱਛਾ, ਇਹ ਜਿਹੜਾ ਬੰਦਾ ਹੈ ਜਿਸਨੇ ਗੱਡੀਆਂ ਦੇ ਸ਼ੀਸ਼ੇ ਭੰਨੇ ਨੇ, ਤੁਹਾਡੇ ਪਰਿਵਾਰ ਦੇ ਮੈਂਬਰ ਹੈ?
ਹਾਂਜੀ। ਹਾਂਜੀ।
ਕੀ ਲੱਗਦਾ ਤੁਹਾਡੇ?
ਮੇਰਾ ਸਾਲਾ ਲੱਗਦਾ ਜੀ, ਬੜਾ ਸਾਲਾ।
ਇਹ ਮੈਂਟਲੀ ਅਪਸੈਟ ਹੈ, ਜਾਣਬੁੱਝ ਕੇ ਕਰ ਰਿਹਾ ਹੈ?
ਨਹੀਂ, ਮੈਂਟਲੀ ਅਪਸੈਟ ਹੈ ਸਰ। ਹਾਂਜੀ।
ਇਹ ਕਿਵੇਂ, ਪਹਿਲਾਂ ਵੀ ਕਰਦਾ ਇਦਾਂ?
ਨਹੀਂ, ਪਹਿਲਾਂ ਨਹੀਂ ਕਰਦਾ, ਹੁਣ ਇੱਕ ਮਹੀਨੇ ਤੋਂ ਕਰਨ ਲੱਗਿਆ ਜੀ। ਅੱਜ ਨਹੀਂ, ਇੱਕ ਮਹੀਨੇ ਤੋਂ ਕਰਦਾ ਹੈ।
ਦਵਾਈ ਚੱਲਦੀ ਕਿੱਥੇ?
ਦਵਾਈ ਚੱਲਦੀ ਹੈ ਜੀ।
ਪਰ ਹੁਣ ਜਿਹੜਾ ਨੁਕਸਾਨ ਹੋਇਆ, ਉਹ ਕੌਣ ਭਰੇਗਾ ਹੁਣ ਇਹਨਾਂ?
ਉਹ ਭਰੂਗਾ, ਇਹ ਤਾਂ ਭਾਈ ਹੈਗੇ ਆ ਬਾਬਾ ਜੀ ਸਿਸਵਾਂ ਵਾਲੇ, ਉਹ ਹੈਗੇ।
ਜਿਹੜੇ ਡੇਰਾ ਖੋਲ੍ਹਿਆ ਜਿਹਨਾਂ ਨੇ?
ਹਾਂਜੀ।
ਉਹਨਾਂ ਦੇ ਭਰਾ ਹੈ?
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ।
ਅੱਛਾ ਸਰ, ਇਹ ਕਿਵੇਂ ਹੋਇਆ ਤੇ ਇੱਕ
ਪਤਾ ਨਹੀਂ, ਮੈਂ ਤਾਂ ਅੰਦਰ ਸੀ ਵੀਰੇ, ਬਾਹਰੋਂ ਇੱਧਰੋਂ ਆਇਆ, ਮੈਨੂੰ ਤਾਂ ਬਾਹਰੋਂ ਲੋਕਾਂ ਨੇ ਦੱਸਿਆ ਕਿ ਗੱਡੀ ਭੰਨਤੀ ਤੁਹਾਡੀ। ਮੈਂ ਕਿਹਾ ਸ਼ਾਇਦ ਕਿਸੇ ਨੇ ਗੱਡੀ ਮਾਰਤੀ ਵਿੱਚ। ਬਾਅਦ ਚ ਪਤਾ ਲੱਗਿਆ ਕਿ ਉਦੋਂ ਤੱਕ ਤਾਂ ਨਿਕਲ ਗਿਆ ਸੀ ਅੱਗੇ ਕਾਫੀ।
ਬੰਦਾ ਪਤਾ ਲੱਗਿਆ ਕਿੱਥੇ ਦਾ?
ਪਤਾ ਨਹੀਂ, ਕੋਈ ਕਹਿ ਰਹੇ ਇੱਥੇ ਅੱਗੇ ਸਿਸਵਾਂ ਸੁਸਵਾਂ ਦਾ ਕਿਸੇ ਪਾਸੇ ਦਾ ਹੈਗਾ, ਕਿਉਂਕਿ ਉੱਥੇ ਅੱਗੇ ਅੱਗੇ ਵੀ ਕੋਈ ਗੱਡੀ ਭੰਨੀ ਇਹਨੇ ਜਾ ਕੇ ਨਾ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਸਰ, ਹੁਣ ਇਹ ਮਰਸਡੀ ਦਾ ਸ਼ੀਸ਼ਾ ਹੈ, ਦੇਖ ਲਓ ਤੁਸੀਂ ਕਿੰਨੇ ਨੁਕਸਾਨ ਹੈ ਵੀ, ਘੱਟੋ ਘੱਟ ਲੱਖ ਰੁਪਏ ਨੁਕਸਾਨ ਕੀਤਾ
ਅੱਛਾ ਜੀ, ਅੱਜ ਪੁਲਿਸ ਵੱਲੋਂ ਕਿਆ ਕਿਆ ਕਾਰਵਾਈ ਕਰਨੀ?
ਪੁਲਿਸ ਦੇਖੋ, ਇਹਨੂੰ ਅਜੇ ਤਾਂ ਪਹਿਲਾਂ ਸੱਟਾਂ ਸੁੱਟਾਂ ਲੱਗੀਆਂ ਸੀ ਇਹਦੇ, ਅਸੀਂ ਕਿਹਾ ਪਹਿਲਾਂ ਇਹਨੂੰ ਵਿਚਾਰੇ ਨੂੰ ਪੱਟੀ ਪੁੱਟੀ ਕਰਾਓ ਇਹਦੀ, ਤਾਂ ਹੀ ਪਤਾ ਲੱਗੂਗਾ ਨਾ, ਤੇ ਮੁੜ ਕੇ ਫਿਰ ਦੇਖਾਂਗੇ ਕੀ ਕਰਦੀ ਪੁਲਿਸ ਕਾਰਵਾਈ।
ਲੈ ਕੇ ਜਾ ਰਹੇ ਹਾਂ ਤੇ ਕਿੱਥੇ ਦਾ ਬੰਦਾ ਹੈ, ਪਤਾ ਲੱਗਿਆ?
ਹਸਪਤਾਲ ਭੇਜਿਆ ਜੀ ਉਹ। ਇਹ ਸਿਸਵਾਂ ਦਾ ਜੀ।
ਸਿਸਵਾਂ ਦਾ। ਕਿੰਨਾ ਕੁ ਨੁਕਸਾਨ ਕਰਿਆ ਜਿਸਨੇ?
ਇਹਨੇ ਦੋ ਗੱਡੀਆਂ ਦੇ ਸ਼ੀਸ਼ੇ ਤੋੜਤੇ।
ਅੱਛਾ, ਹੋਰ ਕਿਤੇ ਹਮਲਾ ਵੀ ਕੀਤਾ?
ਨਹੀਂ, ਹੋਰ ਕਿਤੇ ਨਹੀਂ।
ਅੱਛਾ, ਜਿਹੜੀ ਸੱਟ ਫੇਟ ਵੱਜੀ, ਉਹਦਾ ਪਤਾ ਲੱਗਿਆ ਕਿਵੇਂ ਵੱਜੀ ਨੇ?
ਨਹੀਂ ਪਤਾ ਲੱਗਿਆ ਹਜੇ।
ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਕਰਾਂਗੇ ਜੀ, ਪਹਿਲਾਂ ਦਾਖਲ ਕਰਾ ਕੇ ਬਾਅਦ ਚ ਕਰਾਂਗੇ।